ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਇੱਕ ਗੱਭਣ ਤੋਕੜ ਮੱਝ ਦਿਖਾਉਣੀ ਆ, ਮਗਰ ਇਹਦੇ ਕੱਟੀ ਹੈ ਤੇ ਦੁੱਧ ਵੀ ਦਿੰਦੀ ਆ ਵਧੀਆ ਮੱਝ।
ਕੱਟੀ ਹੈ
ਤੇ ਇੱਕ ਤੁਹਾਨੂੰ ਜਿੱਦਾਂ ਦੀਆਂ ਝੋਟੀਆਂ ਮੇਲਿਆਂ ਵਿੱਚ ਪੈਂਦਾ ਹੁੰਦਾ ਨਾ, ਪੂਰੀ ਖੂਬਸੂਰਤੀ ਨਾਲ ਬਿਊਟੀ ਵਾਲੀਆਂ ਝੋਟੀਆਂ, ਉਸ ਤਰ੍ਹਾਂ ਦੀ ਇੱਕ ਬਹੁਤ ਹੀ ਟੌਪ ਕਲਾਸ ਦੀ ਕੱਟੀ ਤੁਹਾਨੂੰ ਦਿਖਾਉਣੀ ਆ। ਦੇਖ ਸਕਦੇ ਹੋ ਰਿੰਗ ਸਿੰਗ ਆ, ਬਹੁਤ ਜ਼ਿਆਦਾ ਖੂਬਸੂਰਤ ਕੱਟੀ ਆ, ਜਿਹਨੇ ਮੇਲਿਆਂ ਚੋਂ ਮੁੜਨ ਵਾਲੀ ਕੱਟੀ ਨਹੀਂ ਹੈਗੀ। ਇਹੋ ਜਿਹੀ ਕੱਟੀ ਜਿਹੜੀ ਬਾਈ ਨੇ ਵੇਚਣੀ, ਇਹਦੀ ਵੀਡੀਓ ਸਾਂਝੀ ਕਰਨੀ। ਸੋ ਦੋ ਪਸ਼ੂ ਆ, ਜਿਹੜਾ ਤੁਹਾਨੂੰ ਪਸ਼ੂ ਪਸੰਦ ਆਊਗਾ ਸੋ ਤਸੱਲੀ ਤੁਸੀਂ ਆਪ ਕਰ ਲਓ ਉਹਦੇ ਨਾਲ। ਤੇ ਬਾਕੀ ਬਾਪੂ ਨਾਲ ਆਪਾਂ ਗੱਲਬਾਤ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਬਾਈ ਨਾਮ ਰਣਜੀਤ ਸਿੰਘ ਆ।
ਜੀ।
ਰਣਜੀਤ ਸਿੰਘ ਬਾਬਾ ਕਾਕਾ।
ਅੱਛਾ ਜੀ, ਤੇ ਜੋ ਪਿੰਡ ਜੋਧਪੁਰ ਆ ਗਿਆ ਜੀ?
ਹਾਂਜੀ, ਪਿੰਡ ਜੋਧਪੁਰ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤੇ ਜ਼ਿਲ੍ਹਾ ਬਰਨਾਲਾ ਆ ਗਿਆ। ਮੋਬਾਈਲ ਨੰਬਰ ਬੋਲ ਦਿਓ।
95016 ਜੀ 19058।
9501619058।
ਹਾਂਜੀ।
ਜਿਵੇਂ ਪਹਿਲੇ ਨੰਬਰ ਤੇ ਮੱਝ ਆ ਗਈ, ਮਗਰ ਤੇ ਕੱਟੀ ਆ।
ਹਾਂਜੀ। ਹਾਂਜੀ, ਮਗਰ ਕੱਟੀ ਆ ਜੀ।
ਠੀਕ ਆ, ਤੇ ਕਿੰਨੇ ਟਾਈਮ ਦੀ ਇਹ ਸੂਈ ਵੀ ਆ, ਕਿੰਨਾ ਟਾਈਮ ਗੱਭਣ ਹੋ ਗਿਆ ਇਹਨੂੰ?
ਇਹ ਸੂਈ ਹੋਊ ਬਾਈ 4-5 ਮਹੀਨਿਆਂ ਦੀ।
4 4.5 5 ਮਹੀਨੇ ਸੂਈ ਵੀ ਆ।
ਹਾਂਜੀ।
ਤੇ ਗੱਭਣ ਨੂੰ ਕਿੰਨਾ ਟਾਈਮ ਹੋ ਗਿਆ?
1.75 ਮਹੀਨੇ ਦੀ, ਡੇਢ ਦੀ ਗੱਭਣ ਜੀ।
1.75 ਮਹੀਨੇ ਲਗਭਗ ਗੱਭਣ ਹੈ। ਤੇ ਦੁੱਧ ਇਸ ਟਾਈਮ ਕਿੰਨਾ ਹੈਗਾ?
ਹਾਂਜੀ। 7 ਲੀਟਰ ਦੁੱਧ ਹੈ ਜੀ।
ਦੋਨੇ ਟਾਈਮ ਮਿਲਦੀ ਆ?
ਹਾਂਜੀ, ਕੱਦ ਕੁੱਦ ਬਹੁਤ ਆ ਮੈਂ ਦਾ ਜੀ।
ਮਿਲਦੀ ਕੱਟੀ ਤੀ ਆ?
ਹਾਂ, ਮਿਲਦੀ ਕੱਟੀ ਤੇ ਜੀ।
ਠੀਕ ਆ, ਠੀਕ ਆ। ਲਓ ਦੇਖ ਸਕਦੇ ਹੋ ਜੀ, ਚਾਰ ਥਣ ਹੈ, ਪੰਜਵੀਂ ਛੇਵੀਂ ਫੋਰ ਛਾਂ ਭੋਰਾ ਨਹੀਂ। ਬਾਕੀ ਕੱਦ ਕਾਠ ਝੋਟੀ ਦਾ ਬਹੁਤ ਜ਼ਿਆਦਾ ਹੈਗਾ ਮੱਝ ਦਾ। ਤੇ ਬਾਪੂ ਸੂਆ ਕਿਹੜਾ ਸੂਈ ਵੀ ਆ ਹੁਣ ਇਹ?
ਸੂਆ ਤੀਜਾ ਸੂਆ ਜੀ।
ਤੀਜਾ ਸੂਈ ਵੀ ਆ, ਚੌਥੇ ਮੂਹਰੇ ਸੂ ਪੂਗੀ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਬਾਪੂ ਫਿਰ ਆਪਾਂ ਨੂੰ, ਤੋਰ ਕੇ ਦਿਖਾ ਦੇਣਾ ਤੁਹਾਨੂੰ। 7 ਕਿਲੋ ਦੁੱਧ ਆ, ਦੋਨੇ ਟਾਈਮ ਮਿਲਦੀ ਆ, ਕੱਟੀ ਤੇ ਮਿਲਦੀ ਆ, ਪੌਣੇ ਤੋਂ ਗੱਭਣ ਹੈ। ਬਾਕੀ ਚੈੱਕ 'ਚ ਵੀ ਹੁਣ ਤਾਂ ਆ ਜਾਊਗੀ। ਤੇ ਆਹ ਦੇਖ ਸਕਦੇ ਹੋ ਮਗਰ ਕੱਟੀ ਆ, ਕੱਟੀ ਬਾਕੀ ਵਧੀਆ ਸੰਭੀ ਪਲੀ ਆ, ਕੋਈ ਨਹੀਂ।
ਲੈ ਵੀ।
ਲਓ ਜੀ ਫੇਸ ਕੁਆਲਿਟੀ ਚੈੱਕ ਕਰ ਲਓ। ਤੋਰ ਕੇ ਤੁਹਾਨੂੰ ਦਿਖਾ ਦੇਣਾ ਮੱਝ। ਮੱਝ ਦਾ ਕੱਦ ਕਾਠ ਬਹੁਤ ਜ਼ਿਆਦਾ, ਹੋਰ ਤਾਂ ਹੋਰ ਕੋਈ ਮੱਝ ਲਿੱਸੀ ਨਹੀਂ ਹੈ, ਕੋਈ ਥਣ ਨਹੀਂ ਹੈ ਵੀ ਟੁੱਟ ਮੇਜ ਜਾਂ ਕਿਸੇ ਤਰ੍ਹਾਂ ਦੀ। ਵਧੀਆ ਕੱਦ ਕਾਠ ਵਾਲੀ ਵਜਨ ਵਾਲੀ ਮੱਝ ਹੈਗੀ, ਦੇਖ ਸਕਦੇ ਹੋ ਜੀ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਮੱਝ ਦੀ, ਇੱਥੋਂ ਬਹਿਣੀ ਸਾਈਡ ਤੋਂ ਥਣ ਦੇਖ ਲਓ। ਬਾਕੀ ਹਜੇ ਜਿਹੜੇ ਥਣਾਂ ਦੀ ਬਣਤਰ ਹੈ ਉਹ ਤੁਸੀਂ ਜੱਜਮੈਂਟ ਕਰ ਲਓ ਵੀ ਜਿਹੜਾ ਟਾਈਮ ਹੈ ਉਹ 12:30 ਦਾ ਹੈਗਾ। ਸ਼ਾਮ ਨੂੰ ਜਿਹੜੀ ਚਵਾਈ ਰਹੇ 6 ਘੰਟੇ, ਜਾਣੀ ਅੱਧਾ ਟਾਈਮ ਪਿਆ ਹੈਗਾ, ਅੱਧਾ ਕੁ ਟਾਈਮ ਹੀ ਚਵਾਈ ਨੂੰ ਹੋਇਆ ਵਾਗਾ। ਉਸ ਨਾਲ ਜੱਜਮੈਂਟ ਕਰ ਲਓ ਵੀ ਸ਼ਾਮ ਤੱਕ ਜਿਹੜਾ ਲੇਵਾ ਵਧੀਆ ਤਿਆਰ ਕਰ ਲੈਣਾਗਾ। ਇੱਥੋਂ ਦੇਖੋ ਜੀ ਪਿੱਛੋਂ ਪੁੜਾਂ ਦੀ ਬਣਤਰ ਸੋਹਣੀ ਮੱਝ ਜਣੀ। ਇੱਥੋਂ ਥਣ ਦਿਖਾ ਦਿਆਂ ਤੁਹਾਨੂੰ ਨੇੜੇ ਹੋ ਕੇ। ਲਓ ਦੇਖੋ ਜੀ ਵਧੀਆ, ਕੋਈ ਥਾਂ ਲੇਵੇ ਚ ਕਾਣ ਮੀਨ ਹੈਗੀ। ਤੇ ਬਾਪੂ ਫਿਰ ਮੁੱਲ ਦੀ ਗੱਲ ਕਰੀਏ, ਮੁੱਲ ਕਿੰਨਾ ਕਰਾਂਗੇ ਆਪਾਂ ਮੱਝ ਦਾ ਲੈਣ ਦੇਣ ਜਾ?
ਮੁੱਲ ਇਹਦਾ 85,000 ਰੁਪਏ।
85?
ਹਾਂਜੀ।
ਠੀਕ, ਆਪਣੇ ਕਿਰਾ ਕਰੀ ਮੁੱਲ ਕੀਤਾਗਾ, ਕਿਉਂਕਿ ਬਾਪੂ ਜਿਵੇਂ ਪਿਛਲੇ ਵੀਡੀਓ 'ਚ ਬਾਪੂ ਨੇ ਦੇਖਿਆ ਵੀ ਪਹਿਲਾਂ ਮੁੱਲ ਇਹਨੇ 65-65 ਹਜ਼ਾਰ ਮੁੱਲ ਪਾਇਆ ਜਾਇਜ਼ ਆ, ਫਿਰ ਉਹ 'ਚ ਵੀ ਘਟਾਉਣ ਨੂੰ ਪੈ ਜਾਂਦੇ ਹੈਗਾ ਨਾ, ਇਸ ਕਰਕੇ ਬਾਪੂ ਨੇ ਥੋੜਾ ਜਿਹਾ ਮੁੱਲ ਵੱਧ ਰੱਖਿਆ ਹੈਗਾ।
ਹਾਂ, ਉਹ ਤੋਂ ਘਟਾਉਣ ਨੂੰ।
ਬਾਕੀ ਤੁਹਾਨੂੰ ਜਿੰਨਾ ਕੁ ਲਿਖਦਾ ਠੀਕ ਲੱਗਦਾ ਬਾਪੂ ਨਾਲ ਗੱਲਬਾਤ ਕਰ ਲਿਓ।
ਬਾਕੀ ਬੈੱਡ ਵਾਲੀ ਕੱਦ ਵਾਲੀ ਮੈਂ ਆਵੇਂ।
ਹਾਂ ਮੱਝ ਚੰਗੀ ਆ। ਅੱਗੇ ਜਿਵੇਂ ਆਹ ਕੱਟੀ ਆ ਗਈ ਦੇਖੋ ਜੀ, ਬਾਪੂ ਇਹਦੇ ਬਾਰੇ ਦੱਸ ਕਿੰਨੀ ਕਿੰਨੀ ਕੁ ਉਮਰ ਦੀ ਆ ਇਹ?
ਉਮਰ ਹੈ ਜੀ, ਇਹ ਖੀਰਿਆਂ 'ਚ ਹੀ ਪੈਂਦੀ ਹੈ ਜੀ, ਦੁੱਗ ਤੇ ਚੱਕੀ ਆ।
ਅੱਛਾ, ਖੀਰੇ ਮਤਲਬ ਦੋਆਂ ਛੱਟ ਗਈ, ਦੋਆਂ ਚੱਕਦੀ ਆ ਹਜੇ।
ਹਾਂਜੀ, ਹਾਂ, ਦੋ ਦੰਦ ਚੱਕਦੀ।
ਉਮਰ ਖੀਰੇ ਵਾਲੀ, ਜਾਨੀ ਫਿਰ ਤਾਂ 2 2.25 ਸਾਲ ਦੀ ਉਮਰ ਲਗਭਗ ਹੈ ਨਾ। ਕਰੀ ਮੂੰਹ ਜੇ ਤੈਨੂੰ ਫੜ ਕੇ ਨੇੜੇ।
ਹਾਂ, ਸਵਾ ਸਵਾ ਦੋ ਸਾਲ ਦੀ ਕੱਟੀ ਹੈ।
ਇੱਥੋਂ ਸਿੰਗ ਦੇਖੋ ਜੀ, ਰਿੰਗ ਸਿੰਗ ਹੈ ਤੇ ਬਾਕੀ ਸਾਰੀ ਕਾਲੀ ਆ ਗਈ, ਸੰਵੀ ਪਲੀ ਆ, ਕੋਈ ਲਿੱਸੀ ਲੈ। ਬਾਪੂ ਤੋਰ ਕੇ ਦਿਖਾ ਦੇ।
ਟੀਕਾ ਭਰਿਆ ਵਾ ਉਸਦਾ ਆਪਣੇ ਦਾ ਦੂਜਾ, 28 ਦਿਨਾਂ ਦੀ ਗੱਭਣ।
28 ਦਿਨ ਹੋ ਗਏ ਟੀਕਾ ਭਰਾਏ ਨੂੰ, ਦੇਖ ਸਕਦੇ ਜੀ। ਬਾਕੀ ਝੋਟੀ ਸੰਭੀ ਭਲੀ ਬਹੁਤ ਹੈ, ਬਿਲਕੁਲ ਐਨ ਜਿਵੇਂ ਮੇਲਿਆਂ 'ਚ ਕੱਟਾਂ ਖੜਦੇ ਹੁੰਦੀਆਂ ਉਸ ਤਰ੍ਹਾਂ ਦੀ ਕੱਟੀ ਆ।
ਸੀਲ ਠੰਡੀ ਆ ਜੀ,
ਇੱਥੋਂ ਤੁਹਾਨੂੰ ਦਿਖਾਇਆ ਦੇਖ, ਹਾਂਜੀ ਇੱਥੋਂ ਦੇਖੋ ਜੀ ਬਣਤਰ ਕੱਟੀ ਦੀ, ਪੂਰੀ ਸੁਨੱਖੀ ਕੱਟੀ ਆ, ਵਧੀਆ ਕੱਟੀ ਮੂੰਹੋਂ ਦੱਸਦੀ ਵੀ ਚੰਗੇ ਸੀਮਨ ਦੀ ਹੋਊਗੀ ਇਹ।
ਸੀਲ ਠੰਡੀ ਕੱਟੀ ਆ ਜੀ।
ਤੇ ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਉਹਦੀ ਸਮਝ ਆਪਦੀ ਆ ਕਿ ਉਹਨੇ ਕਿਹੜੀ ਸਮਝਣਾ। ਤੇ ਥਣ ਬਾਕੀ ਤੁਹਾਨੂੰ ਚਾਰ ਹੀ ਮਿਲਣੇ ਕੱਟੀ ਦੇ, ਨੇੜੇ ਇੱਕ ਬੰਨ ਕੇ ਦਿਖਾ ਦਿੰਦੇ ਆਪਾਂ।
ਹਾਂ ਜੀ, ਚਾਰੇ ਥਣ ਜੀ।
ਲਓ ਦੇਖੋ ਜੀ, ਚਾਰ ਥਣ, ਪੰਜਵੀਂ ਛੇਵੀਂ ਫੁੱਟ ਤੁਹਾਨੂੰ ਪੂਰਾ ਨਹੀਂ ਮਿਲੂਗੀ।
ਨਹੀਂ ਹੈ ਨਹੀਂ, ਫੋਟ ਫੋਟ ਫੋਟ।
ਸੋਹਣੀ ਹੈ। ਬਾਕੀ 28 ਕੁ ਦਿਨ ਹੋ ਗਏ ਟੀਕਾ ਭਰਾਏ ਨੂੰ, ਜੇ ਗੱਭਣ ਹੋਈ ਤਾਂ ਵੀ ਠੀਕ ਹੈ, ਜੇ ਨਾ ਹੋਈ ਤਾਂ ਮਤਲਬ ਵੱਛੀ ਵਾਲਾ ਕੰਮ ਤਾਂ ਹੈ ਨਹੀਂ, ਫਰਾਕ ਹੋ ਜੂਗੀ। ਅਗਲੇ ਇੱਕ ਦੋ ਦਵਾਈ ਭਰਾ ਕੇ ਟੀਕਾ ਪਸ਼ੂ ਗੱਭਣ ਵੀ ਰਹਿ ਜਾਂਦਾ। ਬਾਪੂ ਫਿਰ ਇਹਦਾ ਮੁੱਲ ਦੱਸ ਕਿੰਨਾ ਕਰਾਂਗੇ?
ਹਾਂ ਜੀ,
ਇਹਦਾ ਮੁੱਲ ਕਿੰਨਾ ਕਰੇਗਾ?
ਇਹ ਮੁੱਲ 80,000 ਰੁਪਏ।
ਇਹਦਾ ਮੁੱਲ 80,000 ਰੁਪਿਆ।
ਹਾਂਜੀ,
ਠੀਕ ਹੈ, ਕਿਉਂਕਿ ਚੰਗੇ ਰਿਕਾਰਡ ਦੀ ਆ। ਤੇ ਜਿੰਨਾ ਤੁਹਾਨੂੰ ਰੇਟ ਲੱਗਦਾ ਬਾਪੂ ਨਾਲ 9501619058 ਇਸ ਨੰਬਰ ਤੇ ਸੰਪਰਕ ਲਾਜ਼ਮੀ ਕਰਨਾਗਾ।
8 ਵਜੇ ਦੀ ਗੱਲ ਕਰ।
ਪਿੰਡ ਜੋਧਪੁਰ ਆ ਗਿਆ, ਤਹਿਸੀਲ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਗਏ। ਸੋ ਦੋ ਪਸ਼ੂ ਆ, ਜਿਹੜਾ ਤੁਹਾਨੂੰ ਪਸ਼ੂ ਪਸੰਦ ਆਇਆ ਸੋ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।